ਸਤਿ ਸ਼੍ਰੀ ਅਕਾਲ ਦੋਸਤੋ। ਸੋ ਬਾਈ ਜੀ, ਅੱਜ ਛੋਟੇ ਸਾਇਜ ਦੇ ਵਿੱਚ ਬਹੁਤ ਵਧੀਆ ਕਰਾਹਾ ਰੈਡੀ ਕਰਕੇ ਲੈ ਕੇ ਆਏ ਆ। ਸੋ ਅਕਸਰ ਦਰਅਸਲ ਬਾਈ ਜੀ, ਬਾਈਆਂ ਕੋਲੇ ਆਪਣਾ ਚੌਥਾ ਪੰਜਵਾਂ ਕਰਾਹਾ ਜਾ ਰਿਹਾ ਹੈਗਾ। ਬਾਈ ਰਾਮਸਰੇ ਤੋਂ ਰਾਜਸਥਾਨੀ ਭਰਾ ਸਾਡੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹੈਗੇ। ਸੋ ਉਹਨਾਂ ਨੇ ਆਰਡਰ ਤੇ ਪਰਚੇਜ਼ ਕੀਤਾ ਆਪਾਂ ਤੋਂ ਕਰਾਹਾ, ਇਹ ਬਣਵਾਇਆ ਹੈਗਾ। ਸੋ ਪਹਿਲਾਂ ਉਹਨਾਂ ਕੋਲੇ ਜਿਹੜੇ ਕਰਾਹੇ ਗਏ ਆ, ਉਹਨਾਂ ਦਾ ਵਜਨ ਮਿਨੀਮਮ 1 ਕੁਇੰਟਲ 35-40 ਕਿਲੋ ਸੀਗਾ, ਬਟ ਬਾਈ ਕਹਿੰਦੇ ਵੀ ਕੁਝ ਚੇਂਜ ਕਰ ਦਿਓ ਇਹਦੇ ਵਿੱਚ ਬਾਈ ਜੀ। ਸੋ ਇਹਦੇ ਵਿੱਚ ਆਪਾਂ ਵਜਨ 1 ਕੁਇੰਟਲ 60-65 ਕਿਲੋ ਕੀਤਾ ਗਾ। ਸੋ ਉਹਦੇ ਬਾਰੇ, ਕਰਾਹੇ ਬਾਰੇ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ। ਥੋੜਾ ਜਿਹਾ ਹੈਵੀ ਕੀਤਾ ਗਾ ਕਰਾਹਾ ਆਪਾਂ। ਸੋ ਜੇ ਗੱਲ ਕਰੀਏ, ਇਹਦੇ ਵਿੱਚ ਆਪਾਂ ਘੋੜੀ ਵੀ ਵਧੀਆ ਪਾਈ ਹੋਈ ਆ। ਪਹਿਲਾਂ ਇਹਦੇ ਵਿੱਚ ਤਿੰਨ ਸੂਤ ਲੱਗੀ ਹੋਈ ਸੀ, ਬਟ ਇਹਦੇ ਵਿੱਚ ਆਪਾਂ ਥੋੜਾ ਜਿਹਾ ਚੇਂਜ ਕੀਤਾ ਗਾ। ਸੋ ਚਾਰ ਸੂਤ ਘੋੜੀ ਇਹਦੇ ਵਿੱਚ ਆਪਾਂ ਪਾਈ ਹੈਗੀ, ਸੋ ਵਜਨ ਮੇਨਟੇਨ ਹੋ ਜੇ ਤਾਂ ਕਰਕੇ। ਸੋ ਇਹਦੇ ਵਿੱਚ ਆਪਾਂ ਸਪੋਰਟਾਂ ਵਗੈਰਾ ਵੀ ਇਹਦੇ ਵਿੱਚ ਡੰਡੇ ਨੂੰ ਦਿੱਤੀਆਂ ਹੋਈਆਂ ਗਾ। ਸੋ ਬਾਈਆਂ ਦਾ ਕੰਮ, ਬਾਈ ਕਹਿੰਦੇ ਵੀ ਆਪਾਂ ਪੱਥਰ ਤੇ ਜ਼ਿਆਦਾ ਚਲਾਉਣਾ ਹੁੰਦਾ ਬਾਈ ਜੀ। ਸੋ ਤਾਂ ਕਰਕੇ ਆਪਾਂ ਵੀ ਸਾਨੂੰ ਹੈਵੀ ਕਰਾਹਾ ਦੇ ਦਿਓ, ਤਾਂ ਕਰਕੇ ਆਪਾਂ ਕਰਾਹਾ ਬਾਈਆਂ ਨੂੰ ਆਪਾਂ ਬਣਾ ਕੇ ਦਿੱਤਾ ਗਾ। ਸੋ ਇਹਦੀ ਆਪਾਂ ਬੈਕ ਸਾਈਡ ਦੀ ਵੀ ਗੱਲ ਕਰਾਂਗੇ, ਅੱਗੇ ਤੋਂ ਵੀ ਤੁਹਾਨੂੰ ਦਿਖਾਤਾ ਕਰਾਹਾ। ਸੋ ਇਹਦੇ ਵਿੱਚ ਆਪਾਂ ਛੁਰੀ ਵਾਲਾ ਵੀ ਇੱਕ ਚੇਂਜ ਕੀਤਾ ਹੋਇਆ, ਵੱਡਾ ਚੇਂਜ ਇਹਦੇ ਵਿੱਚ ਕਰਵਾਇਆ ਬਾਈਆਂ ਨੇ। ਸੋ ਬਾਈ ਕਹਿੰਦੇ ਵੀ ਪੱਥਰ ਤੇ ਨਾ ਜ਼ਿਆਦਾ ਘਸਦੀ ਹੈ ਛੁਰੀ ਬਾਈ। ਸੋ ਅਕਸਰ ਤੁਸੀਂ ਆਪਣੇ ਕਰਾਹਿਆਂ ਦੇ ਵਿੱਚ, ਆਪਣੇ ਵੀਡੀਓ ਦੇ ਵਿੱਚ ਕਰਾਹਿਆਂ ਦੀ ਜਿਹੜੀਆਂ ਛੁਰੀਆਂ ਲੱਗੀਆਂ ਦੇਖੀਆਂ ਨੇ, ਉਹ ਮੰਨ ਕੇ ਚਲੋ 4 ਇੰਚੀ ਲਾਉਣੇ ਹੁੰਦੇ ਆਪਾਂ, ਉਹਦੀ ਮੋਟਾਈ ਆਪਾਂ ਚੇਂਜ ਕਰਤੀ, ਪਰ ਉਹਦੀ ਲੰਬਾਈ ਨਹੀਂ ਚੇਂਜ ਕੀਤੀ ਸੀ ਆਪਾਂ। ਉਹਦਾ ਵੀ ਕਾਰਨ ਹੁੰਦਾ ਬਾਈ ਜੀ, ਕਿਉਂ ਜ਼ਿਆਦੇ ਜਦੋਂ ਆਪਾਂ ਚੌੜੀ ਛੁਰੀ ਲਾ ਦਿੰਦੇ ਨਾ, ਉਹ ਮੁੜ ਜਾਂਦੀ ਆ। ਸੋ ਨਟਾਂ ਦੀ ਓਨੀ ਪਕੜ ਨਹੀਂ ਰਹਿੰਦੀ, ਤਾਂ ਕਰਕੇ ਛੁਰੀ ਮੁੜ ਜਾਂਦੀ ਆ। ਸੋ ਆਪਾਂ 4 ਇੰਚੀ ਛੁਰੀ ਲਾ ਕੇ ਦਿੰਦੇ ਹੁੰਦੇ ਆ, ਮੋਟਾਈ ਜ਼ਰੂਰ ਵਧਾ ਦਿੰਦੇ ਆ ਆਪਾਂ, 2 ਸੂਤ, 2.5 ਸੂਤ, 3 ਸੂਤ ਕਰ ਦਿੰਦੇ ਆ, ਪਰ ਉਹਦੀ ਚੌੜਾਈ ਨਹੀਂ ਵਧਾਉਂਦੇ ਹੁੰਦੇ। ਸੋ ਬਾਈਆਂ ਨੇ ਆਪਦੀ ਜ਼ਿੰਮੇਵਾਰੀ ਤੇ, ਬਾਈ ਕਹਿੰਦੇ ਵੀ ਕੋਈ ਚੱਕਰ ਨਹੀਂਗਾ, ਵਿੰਗੀ ਵੈਸੇ ਤਾਂ ਹੁੰਦੀ ਨਹੀਂ ਛੁਰੀ ਕਈ ਵਾਰੀ, ਤੇ ਹੁਣ ਬਾਈਆਂ ਦਾ ਕੰਮ ਪੱਥਰ ਦਾ ਗਾ, ਸੋ ਉਹ ਵੀ ਆਪਦੀ ਥਾਂ ਤੇ ਸਹੀ ਨੇ ਬਾਈ। ਸੋ ਛੇਤੀ ਘਸ ਜਾਂਦੀ ਹੈ 4 ਇੰਚੀ ਛੁਰੀ, ਸੋ ਤਾਂ ਕਰਕੇ ਬਾਈਆਂ ਨੇ 6 ਇੰਚੀ ਇਹਦੇ ਵਿੱਚ ਛੁਰੀ ਲਵਾਈ ਹੋਈ ਹੈਗੀ। ਸੋ ਕਹਿੰਦੇ ਪੱਥਰ ਤੇ ਜ਼ਿਆਦਾ ਘਸਦੀ ਹੈ ਛੁਰੀ, ਸੋ ਤਾਂ ਕਰਕੇ ਛੁਰੀ ਬਾਈ ਹਰਪ੍ਰੀਤ ਨੇੜੇ ਆ ਕੇ ਦਿਖਾ ਦੇ ਬਾਈ, 6 ਇੰਚੀ 2.5 ਸੂਤ ਵਾਲੀ ਇਹਦੇ ਵਿੱਚ ਛੁਰੀ ਲਵਾਈ ਆ ਬਾਈਆਂ ਨੇ। ਸੋ ਉਹਨਾਂ ਦਾ ਕੰਮ ਬਾਈ, ਉਹ ਕਹਿੰਦੇ ਵੀ ਲਗਾਤਾਰ ਹੀ ਸਾਡਾ ਸੜਕ ਦਾ ਕੰਮ ਚੱਲਦਾ ਰਹਿੰਦਾ ਹੈਗਾ, ਤਾਂ ਕਰਕੇ ਸਾਨੂੰ ਵਧੀਆ ਛੁਰੀ ਲਾ ਕੇ ਦਿਓ ਬਾਈ। ਸੋ ਬੈਕ ਸਾਈਡ ਤੋਂ ਵੀ ਦਿਖਾਉਣੇ ਆ ਤੁਹਾਨੂੰ ਕਰਾਹਾ ਵੀਰੇ। ਸੋ ਜੇ ਬੈਕ ਸਾਈਡ ਦੇ ਵਿੱਚ ਵੀ ਵਧੀਆ ਬਾਈਆਂ ਨੇ ਮੰਨ ਕੇ ਚਲੋ ਹੈਵੀ ਕਰਾਹਾ ਆਪਾਂ ਤੋਂ ਬਣਵਾਇਆ ਹੈਗਾ। ਤੁਹਾਨੂੰ ਆਪਾਂ ਦੱਸਿਆ ਹੀ ਆ ਵੀ ਆਪਾਂ ਇਹਦੇ ਵਿੱਚ ਵਜਨ ਚੇਂਜ ਕੀਤਾ, ਵਜਨ ਵਧਾਇਆ ਹੈਗਾ ਇਹਦਾ। ਸੋ ਤਾਂ ਕਰਕੇ ਪਹਿਲਾਂ ਇਹਦੇ ਵਿੱਚ ਮੰਨ ਕੇ ਚਲੋ ਜਿਹੜਾ ਆਹ ਬੀਮ ਆ, ਉੱਪਰ ਵਾਲਾ ਬੀਮ ਆ, ਇਹ 2 ਇੰਚੀ ਲਾਉਂਦੇ ਹੁੰਦੇ ਸੀ ਆਪਾਂ, ਬਟ ਇਹਦੇ ਵਿੱਚ ਆਪਾਂ 2.5 ਇੰਚੀ ਦੋ ਸੂਤ ਵਾਲਾ ਦੋਨੇ ਬੀਮ ਉੱਪਰ ਥੱਲੇ ਆਲਮੋਸਟ ਸੇਮ ਲਾਏ ਹੋਏ ਆ। ਪੂਰੇ ਵਧੀਆ ਹੈਵੀ ਚ ਤਿਆਰ ਕਰਕੇ ਦਿੱਤਾ ਬਾਈਆਂ ਨੂੰ ਕਰਾਹਾ। ਇਹਦੇ ਵਿੱਚ ਰਕਾਬਾਂ ਆ ਗਈਆਂ ਜੀ, ਬੈਕ ਪੈਣ ਵਾਸਤੇ ਕਿੱਲੀਆਂ ਬਾਈਆਂ ਨੇ ਆਪਾਂ ਤੋਂ ਵਧੀਆ ਮੋਟੀਆਂ ਤੇ ਹੈਵੀ ਲਵਾਈਆਂ ਨੇ। ਸੋ ਇਹਦੇ ਵਿੱਚ ਹੁੱਕ ਦੀ ਗੱਲ ਕਰੀਏ, ਹੁੱਕ ਦੀ ਐਡਜਸਟਮੈਂਟ ਸਿੰਗਲ ਹੀ ਰੱਖੀ ਹੋਈ ਆ। ਸੋ ਬਾਈ ਕਹਿੰਦੇ ਵੀ ਬਾਈ ਛੋਟਾ ਕਰਾਹਾ ਗਾ, ਸਾਡੇ ਬੰਦੇ ਕਈ ਵਾਰੀ ਟੋਚਨ ਵਗੈਰਾ ਪਾ ਲੈਣ, ਸੋ ਇੱਕ 'ਚ ਵੀ ਪੈ ਜਾਂਦਾ ਵੀਰੇ ਟੋਚਨ। ਸੋ ਤਾਂ ਕਰਕੇ ਆਪਾਂ ਇਹਦੇ ਵਿੱਚ ਡਬਲ ਹੁੱਕ ਨਹੀਂ ਲਾਈ। ਬਾਈ ਕਹਿੰਦੇ ਵੀ ਜ਼ਿਆਦਾ ਧੱਕਾ ਕਰ ਲੈਣਗੇ ਸਾਡੇ ਜਿਹੜੇ ਡਰਾਈਵਰ ਭਰਾ ਸਾਡੇ ਕਰਾਹਾ ਚਲਾਉਂਦੇ ਆ। ਸੋ ਤਾਂ ਕਰਕੇ ਇਹਦੇ ਵਿੱਚ ਇੱਕ ਹੁੱਕ ਲਾਈ ਹੋਈ ਆ। ਬਾਕੀ ਕਰਾਹੇ 'ਚ ਤੁਸੀਂ ਰੰਗ ਵਗੈਰਾ ਦੀ ਸਫਾਈ ਵੀ ਚੈੱਕ ਕਰ ਸਕਦੇ ਹੋ, ਸਫਾਈ ਦਾ ਆਪਣਾ ਮੇਨ ਕੰਮ ਆ ਇਹਦੇ ਵਿੱਚ। ਬਾਕੀ ਕਲਰ ਵਗੈਰਾ ਦੀ ਸ਼ਾਈਨ ਪੂਰੀ ਵਧੀਆ ਆਈ ਹੋਈ ਆ, ਟੱਚ ਦਾ ਆਪਾਂ ਪੇਂਟ ਕਰਦੇ ਆ ਇਹਦੇ ਵਿੱਚ।
ਬਾਕੀ ਆਹ ਨਟਾਂ ਦੀ ਮੇਨਟੇਨੈਂਸ ਵੀ ਆਪਾਂ ਤੁਸੀਂ ਦੇਖ ਸਕਦੇ ਹੋ, ਨੇੜੇ ਨੇੜੇ ਸਾਰੇ ਨਟ ਵਗੈਰਾ ਪਾਏ ਹੋਏ ਆ। ਬਾਕੀ ਜੇ ਹੋਰ ਗੱਲ ਕਰੀਏ ਬਾਈ ਜੀ, ਬਾਈਆਂ ਦੇ ਨਾ ਆਪਾਂ ਇਹ ਕਰਾਹ ਤਾਂ ਬਾਈਆਂ ਨੂੰ ਦੇਣੇ ਦੇਣਾਗਾ। ਇੱਕ ਵਾਰ ਹਰਪ੍ਰੀਤ ਉਧਰ ਵੀ ਝਾਤੀ ਮਰਾ ਦੇ ਬਾਈ, ਬਾਈਆਂ ਦਾ ਆਪਾਂ 7 ਫੁੱਟ ਸਾਈਜ਼ ਦੇ ਵਿੱਚ ਕਰਾਹ ਤਿਆਰ ਕਰਕੇ ਦੇ ਰਹੇ ਹਾਂਗੇ। ਸੋ ਬਾਈਆਂ ਨੇ ਉਹ ਵੀ ਆਪਾਂ ਨੂੰ ਸਾਈਜ਼ ਦਿੱਤੀ ਆ, ਬਾਈ ਕਹਿੰਦੇ ਵੀ ਸਾਨੂੰ ਦੋ ਕਰਾਹੇ ਬਣਾ ਦਿਓ, ਇੱਕ 6.5 ਚ ਤਾਂ ਬਣਾਉਣਾ ਹੀ ਬਣਾਉਣਾ, 7 ਫੁੱਟ ਚ ਵੀ ਬਣਾ ਦਿਓ। ਸੋ ਤਾਂ ਕਰਕੇ ਇਹ ਕਰਾਹ ਦੀ ਆਪਾਂ ਸਮਾਨ ਵਗੈਰਾ ਰੈਡੀ ਕਰ ਰਹੇ ਹਾਂ। ਜਦੋਂ ਇਹ ਕਰਾਹਾ ਬਾਈ ਜੀ ਰੈਡੀ ਹੋ ਗਿਆ, ਸੋ ਇਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸੋ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਕਿਸੇ ਵੀ ਸਾਈਜ਼ ਦਾ ਕਰਾਹਾ ਬਣਾਉਣਾ, 8 ਫੁੱਟ, 9 ਫੁੱਟ, 6 ਫੁੱਟ, 5 ਫੁੱਟ, 4 ਫੁੱਟ ਵੀ ਬਣਾ ਦਿਆਂਗੇ ਬਾਈ, 9 ਫੁੱਟ, 10 ਫੁੱਟ, ਜਿਹੇ ਜਿਹਾ ਕਿਹੜਾ ਸਾਈਜ਼ ਬਣਾਉਣਾ, ਕਿੰਨੇ ਹੀ ਵਜਨ ਦਾ ਬਣਾਉਣਾ ਬਾਈ, ਕਿਹੋ ਜਿਹਾ ਵੀ ਬਣਾਉਣਾ ਬਾਈ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਬਾਈ, ਕਾਲ ਕਰ ਲਿਓ। ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਤਾਈਂ, ਕਿਸੇ ਭਰਾ ਤਾਈਂ ਘਰ ਬੈਠੇ ਜਾਣਕਾਰੀ ਸੌਖੀ ਪਹੁੰਚ ਜੇ। ਸੋ ਬਾਕੀ ਰਿਵਿਊ ਬਾਈਆਂ ਦਾ ਹੋ ਸਕਿਆ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਬਾਕੀ ਬਾਈ ਪਹਿਲਾਂ ਵੀ ਆਪਾਂ ਇਹਨਾਂ ਦੇ ਵੀਡੀਓਜ਼ ਪਾਉਂਦੇ ਰਹਿੰਦੇ ਹੈਗੇ, ਰਿਵਿਊ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ, ਬਟ ਜੇ ਇਸ ਕਰਾਹ ਬਾਰੇ ਵੀ ਬਾਈਆਂ ਦਾ ਆਪਾਂ ਰਿਵਿਊ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਸੋ ਜੁੜੇ ਰਹੋ ਨਾਲ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਦੇ ਉੱਤੇ, ਤੇ ਨਾਲੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ YouTube channel ਨੂੰ, ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।